ਕਦੇ ਤੁਸੀਂ ਇਹ ਗੱਲ ਨੋਟ ਕੀਤੀ ਆ ਕਿ ਕੋਈ ਬੰਦਾ ਤੁਹਾਡੇ ਦੋਸਤ ਬਾਰੇ ਆ ਕੇ ਚੁਗਲੀ ਕਰਦਾ ਜਾਂ ਜਿਹਦੇ ਨਾਲ ਵੀ ਤੁਹਾਡੀ ਬਣਦੀ ਆ ਉਹਦੇ ਬਾਰੇ ਉਹ ਦੱਸਦਾ ਕੋਈ ਹੋਰ ਬੰਦਾ ਆ ਕੇ ਕਿ ਯਾਰ ਇਹ ਬੰਦਾ ਸਹੀ ਨਹੀਂ, ਅਤੇ ਤੁਸੀਂ ਉਹਦੇ 'ਤੇ ਸ਼ੱਕ ਕਰਨ ਲੱਗ ਜਾਂਦੇ ਆ ਜਾਂ ਯਕੀਨ ਕਰਕੇ ਆਪਦੀ ਲਿਹਾਜ਼ ਖਰਾਬ ਕਰ ਲੈਂਦੇ ਆ। ਬਹੁਤ ਲੋਕਾਂ ਨਾਲ ਇਹ ਹੁੰਦਾ, ਮੈਂ ਆਮ ਹੀ ਸੁਣਦਾ ਰਹਿੰਦਾ ਅਤੇ ਖੁਦ ਵੀ ਦੇਖਿਆ ਮੈਂ ਜ਼ਿੰਦਗੀ 'ਚ, ਅੱਖੀਂ ਦੇਖੀ ਹੋਈ ਗੱਲ ਆ। ਤੇ ਪਰ ਤੁਸੀਂ ਯਾਰ ਇਹ ਸੋਚੋ, ਜਿਹੜਾ ਬੰਦਾ ਤੁਹਾਡੇ ਨਾਲ ਕਿੰਨੇ ਸਾਲਾਂ ਤੋਂ ਉਹਦੀ ਯਾਰੀ ਆ, ਦੋਸਤੀ ਆ, ਤੁਸੀਂ ਇਹ ਦੇਖੋ ਉਹ ਤੁਹਾਡੇ ਨਾਲ ਕਿੱਥੇ ਗਲਤ ਜਾਂ ਮਤਲਬੀ ਹੋਇਆ। ਇਹ ਗੱਲ ਦੇਖਣੀ ਉੱਥੇ ਜ਼ਰੂਰੀ ਆ, ਧਿਆਨ ਨਾਲ, ਐਵੇਂ ਨਹੀਂ ਚੱਕ ਚਾ ਕੇ। ਅਤੇ ਜੇ ਉਹ ਤੁਹਾਡੇ ਨਾਲ ਸਹੀ ਚੱਲੀ ਜਾ ਰਿਹਾ, ਤੁਸੀਂ ਇੱਕ ਛੋਟੀ ਜਿਹੀ ਗੱਲ ਕਿਸੇ ਦੀ ਸੁਣ ਕੇ ਉਹਦੇ ਨਾਲ ਦੋਸਤੀ ਖਤਮ ਕਰ ਦਿੰਦੇ ਹੋ, ਕਿੱਡੀ ਮੂਰਖਤਾ। ਸੋ।